ਤਾਂ ਜੀ ਸਾਰੀ ਦੇਸ਼ ਵਿਦੇਸ਼ ਵਿੱਚ ਵਸਦੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਉਂਸਲਰ ਰਵੀ ਕੁਮਾਰ ਕੋਕੀ, ਅਕਾਲੀ ਦਲ ਤੋਂ, ਤਲਵੰਡੀ ਸਾਬੋ ਤੋਂ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਜੋ ਇਹ ਦੋ ਹਜ਼ਾਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇਹ ਆਪਣੇ ਤਲਵੰਡੀ ਸਾਬੋ ਨੂੰ ਬੱਸ ਸਟੈਂਡ ਦੀ ਇੱਕ ਅਣਮੁੱਲੀ ਦਾਤ ਬਖਸ਼ੀ ਸੀ, ਉਹ ਹੁਣ ਖੰਡਰ ਦਾ ਰੂਪ ਧਾਰਨ ਕਰ ਰਹੀ ਆ। ਤੁਹਾਨੂੰ ਇੱਕ ਦੱਸਣਾ ਬਣਦਾ ਵੀ ਇੱਥੇ ਇਹ PRTC ਦੇ ਅੰਡਰ ਆਉਂਦਾ ਜਿਹੜਾ ਬੱਸ ਸਟੈਂਡ ਤਲਵੰਡੀ ਸਾਬੋ ਆ, ਇਹਦੀ ਦੇਖ ਰੇਖ PRTC ਕਰ ਰਹੀ ਆ। PRTC ਨੂੰ ਤਲਵੰਡੀ ਸਾਬੋ ਦੇ ਬੱਸ ਸਟੈਂਡ ਦੇ ਵਿੱਚੋਂ ਪਚਵੰਜਾ ਤੋਂ ਸੱਠ ਲੱਖ ਰੁਪਏ ਦੀ ਆਮਦਨ ਆ ਇੱਕ ਸਾਲ ਦੇ ਵਿੱਚ। ਇਹ ਲਿਖਣ ਯੋਗ ਆ, ਦੇਖੋ ਇਸ ਤੇ ਪਚਵੰਜਾ ਤੋਂ ਸੱਠ ਲੱਖ ਰੁਪਿਆ PRTC ਇਹ ਤੋਂ ਇੱਕ ਸਾਲ ਦੇ ਵਿੱਚ ਇਕੱਠਾ ਕਰ ਰਹੀ ਆ। ਤੇ ਇੱਥੇ ਇਹਦਾ ਹਾਲ, ਇੱਥੇ ਇੱਕ ਰੁਪਿਆ ਨਹੀਂ ਲੱਗ ਰਿਹਾ। ਸਫਾਈ ਦਾ ਇੱਥੇ ਬੁਰਾ ਹਾਲ ਆ, ਸੀਵਰੇਜ ਦਾ ਬੁਰਾ ਹਾਲ ਆ, ਸੜਕਾਂ ਦਾ ਬੁਰਾ ਹਾਲ ਆ। ਤੁਸੀਂ ਦੇਖ ਸਕਦੇ ਹੋ ਇੱਥੇ ਵੀ ਜਿਹੜੇ ਆਪਣੇ ਡਸਟਬਿਨ ਭਰੇ ਪਏ ਆ ਲਿਫਾਫਿਆਂ ਦੇ, ਉਹ ਕੋਈ ਚੱਕ ਨਹੀਂ ਰਿਹਾ ਇੱਥੋਂ। ਮਹੀਨਾ ਹੋ ਗਿਆ, ਇੱਥੇ ਕੋਈ ਸਫਾਈ ਸੇਵਕ ਨਹੀਂ ਆਉਂਦਾ। ਇੱਕ ਹੋਰ ਤੁਹਾਨੂੰ ਦੱਸਣ ਯੋਗ ਗੱਲ ਬਣਦੀ ਹੈ ਵੀ ਇੱਥੇ ਬੱਤੀ ਹਜ਼ਾਰ ਰੁਪਿਆ ਪਰ ਮੰਥ ਸਫਾਈ ਸੇਵਕ ਨੂੰ ਦਿੱਤਾ ਜਾ ਰਿਹਾ। ਅਸੀਂ ਉਹਨਾਂ ਨੂੰ ਪੁੱਛਦੇ ਹਾਂ ਸਰਕਾਰ ਨੂੰ ਜਾਂ PRTC ਨੂੰ ਵੀ ਉਹ ਬੱਤੀ ਹਜ਼ਾਰ ਰੁਪਿਆ ਕਿਸ ਨੂੰ ਪਾ ਰਹੇ ਹੋ ਤੁਸੀਂ? ਕਾਗਜ਼ਾਂ ਦੇ ਵਿੱਚ ਬੱਤੀ ਹਜ਼ਾਰ ਰੁਪਿਆ ਪੀਟੀਐਸਸੀ PRTC ਵਾਲੇ ਪਾ ਰਹੇ ਆ ਸਫਾਈ ਸੇਵਕ ਨੂੰ, ਸਫਾਈ ਸੇਵਕ ਇੱਥੇ ਆ ਨਹੀਂ ਰਿਹਾ। ਪੀਟੀਆਰ PRTC ਨੂੰ ਕਹਿੰਦੇ ਆ ਵੀ ਇੱਥੇ ਨਗਰ ਕੌਂਸਲ ਤਲਵੰਡੀ ਸਾਬੋ ਨੂੰ ਠੇਕਾ ਦਿੱਤਾ ਜਾਵੇ ਬੱਤੀ ਹਜ਼ਾਰ ਰੁਪਏ ਮਹੀਨੇ ਤੇ। ਅਸੀਂ ਬੈਠੇ ਹਾਂ ਇੱਥੇ ਕਾਉਂਸਲਰ, ਅਸੀਂ ਸਫਾਈ ਕਰਾ ਕੇ ਦਿਖਾਵਾਂਗੇ ਬੱਸ ਸਟੈਂਡ ਦੇ ਵਿੱਚ। ਜੋ ਸਾਧ ਸੰਗਤ ਬਹੁਤ ਦੂਰੋਂ ਦੂਰੋਂ ਇੱਥੇ ਆਉਂਦੀਆਂ, ਉਹਨਾਂ ਤੇ ਕੀ ਪ੍ਰਭਾਵ ਪੈਂਦਾ ਤਲਵੰਡੀ ਸਾਬੋ ਦਾ। ਇਹ ਪੰਜਵਾਂ ਚੌਥਾ ਤਖਤ ਆ ਆਪਣਾ ਤਖਤ ਸ਼੍ਰੀ ਦਮਦਮਾ ਸਾਹਿਬ, ਇਹਦਾ ਬਹੁਤ ਗਲਤ ਪ੍ਰਭਾਵ ਪੈ ਰਿਹਾ। ਤੇ ਬਸ ਅਸੀਂ ਬੇਨਤੀ ਕਰਦੇ ਹਾਂ PRTC ਨੂੰ ਇੱਥੇ ਵੀ ਇਹਦਾ ਤਲਵੰਡੀ ਸਾਬੋ ਬੱਸ ਸਟੈਂਡ ਦੀ ਦੇਖ ਰੇਖ ਤੇ ਸਫਾਈ ਦਾ ਪ੍ਰਬੰਧ ਕੀਤਾ ਜਾਵੇ।
ਹਾਲ ਹੈ ਵੀਰੇ ਪਿਛਲੇ ਲੰਮੇ ਸਮੇਂ ਤੋਂ। ਬਾਥਰੂਮਾਂ ਤੁਹਾਨੂੰ ਆਪਾਂ ਨਾਲ ਚੱਲ ਕੇ ਦਿਖਾ ਦਿੰਦੇ ਹੈਗੇ, ਸਫਾਈ ਦਾ ਪ੍ਰਬੰਧ ਹੈ ਜਿਹੜਾ। ਬਾਕੀ ਚੋਰੀਆਂ ਚਾਰੀਆਂ ਵੀ ਹੁੰਦੀਆਂ ਰਾਤ ਨੂੰ, ਲਾਈਟ ਦਾ ਪ੍ਰਬੰਧ ਵੀ ਬਹੁਤ ਘੱਟ ਹੈਗਾ। ਬਾਕੀ ਆਪਾਂ ਤੁਹਾਨੂੰ ਲਾਈਵ ਵਿੱਚ ਹੀ ਬਾਥਰੂਮ ਦਿਖਾਉਣੇ ਹੈਗੇ, ਬਾਥਰੂਮ ਦਾ ਕਿੰਨਾ ਬੁਰਾ ਹਾਲ ਹੈ। ਹਾਂਜੀ ਹਾਂਜੀ, ਬਹੁਤ ਪਹਿਲਾਂ ਵੀ ਅਸੀਂ ਸੰਘਰਸ਼ ਕੀਤਾ ਸੀਗਾ, ਜੇਮ ਸਾਹਿਬ ਨੂੰ ਕਿਹਾ ਸੀਗਾ, ਉਦੋਂ ਹੋ ਗਿਆ ਸੀ ਠੀਕ ਥੋ- ਕੁਝ ਸਮਾਂ। ਹੁਣ ਕਾਫੀ ਸਮੇਂ ਤੋਂ ਇਹ ਸਫਾਈ ਦਾ ਪ੍ਰਬੰਧ ਆ ਜਿਹੜਾ ਘੱਟ ਹੈਗਾ। ਸੰਗਤਾਂ ਬਹੁਤ ਔਖੀਆਂ ਹੁੰਦੀਆਂ, ਬਾਥਰੂਮ ਕਰਨੀਆਂ ਔਖੀਆਂ ਹੁੰਦੀਆਂ ਜਾਂ ਹੋਰ ਸਹੂਲਤਾਂ, ਪਾਣੀ ਵਾਲੀ ਸਹੂਲਤ ਤੁਸੀਂ ਦੇਖੀ ਹੈਗੀ ਕਿੰਨਾ ਬੁਰਾ ਹਾਲ ਹੈਗਾ। ਇਹ ਬੇਨਤੀ ਹੈ ਵੀ ਬਸ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ।
ਕੀ ਨਾਮ ਹੈ?
ਮੇਰਾ ਨਾਂ ਤਾਂ ਪੂਜਾ ਹੈ ਜੀ।
ਹੈਂ?
ਪੂਜਾ।
ਪੂਜਾ, ਕੀ ਕਹਿਣਾ ਚਾਹੋਗੇ, ਕਿੱਥੇ ਆਏ ਹੋ ਤੇ ਕਿਸ ਤਰ੍ਹਾਂ ਦੀ ਮੁਸ਼ਕਲ ਆਈ ਹੈ?
ਅਸੀਂ ਤਾਂ ਤਲਵੰਡੀ ਆਏ ਬੈਠੇ ਹਾਂ ਜੀ, ਨਾ ਹੀ ਤਾਂ ਇੱਥੇ ਪਾਣੀ ਹੈ, ਨਾ ਹੀ ਪੱਖੇ ਚੱਲੀ ਜਾਂਦੇ ਹੈ ਜੀ। ਕਿੰਨੀ ਦਿੱਕਤ ਹੋਈ ਪਈ, ਕਿੰਨੀ ਗਰਮੀ ਹੈਗੀ ਹੈ। ਚਲ ਹੁਣ ਤੂੰ ਬੋਲ ਦੇ।
ਕੀ ਨਾਮ ਜੀ ਤੁਹਾਡਾ?
ਜਸਵੀਰ ਕੌਰ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਮੁਸ਼ਕਲ ਆਈ ਹੈ, ਕਿੱਥੇ ਆਏ ਹੋ?
ਅਸੀਂ ਤਾਂ ਬਠਿੰਡੇ ਤੋਂ ਚੱਲ ਕੇ ਇੱਥੇ ਆਏ ਵੀਰੇ। ਬਹੁਤ ਦਮਦਮਾ ਸਾਹਿਬ ਵੱਜਦਾ ਜੀ, ਬਹੁਤ ਬੁਰਾ ਹਾਲ ਆ ਜੀ ਇੱਥੇ ਤਾਂ। ਕੋਈ ਇੱਥੇ ਪਾਣੀ ਤਾਂ ਨਹੀਂ ਹੈਗਾ, ਕੋਈ ਪਾਣੀ ਦੀ ਸੁਵਿਧਾ ਨਹੀਂ ਹੈਗੀ, ਕੋਈ ਇੱਥੇ ਲਾਟਰਿੰਗ ਬਾਥਰੂਮ ਨਹੀਂ ਹੈਗੇ, ਨਹੀਂ ਲੱਗੇ, ਕੁਛ ਵੀ ਨਹੀਂ ਹੈਗਾ ਜੀ। ਤੇ ਜੇ ਕੋਈ ਆਉਣੇ ਜਾਂਦੇ ਆ, ਜੇ ਕੋਈ ਪਰਸ ਖੋਹ ਕੇ ਭੱਜ ਗਿਆ, ਕੋਈ ਦੋ ਰੁਪਏ ਜਿਹੜੇ ਹੁੰਦੇ ਉਹ ਲੈ ਕੇ ਭੱਜ ਲੈਣ। ਦੋ ਵਾਰੀ ਹੋ ਗਿਆ ਤਾਂ ਕੁਛ ਨੇ ਕੁਛ ਰਾਹ ਨਹੀਂ ਪਾਇਆ।
ਸਰਕਾਰ ਨੂੰ ਲੱਗਦਾ ਧਿਆਨ ਦੇਣਾ ਚਾਹੀਦਾ?
ਹਾਂ, ਵੱਧ ਤੋਂ ਵੱਧ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਜਿਹੜੇ ਪੁਲਾਂ ਤੇ ਧਿਆਨ ਦਿੰਦਾ, ਇੱਧਰ ਧਿਆਨ ਦੇ ਦਿਆ ਕਰਨ ਜੀ। ਇੰਨੀ ਦੂਰੋਂ ਸੰਗਤ ਆਉਂਦੀ ਹੈ ਜੀ ਮੱਥਾ ਟੇਕਣ ਦਮਦਮਾ ਸਾਹਿਬ ਜੀ, ਕਿ ਮਾੜਾ ਮੋਟਾ ਇਹਨਾਂ ਦੀ ਦੇਖਭਾਲ ਕਰੋ ਜੀ, ਕਿੰਨੀ ਸੁਵਿਧਾ ਹੋਵੇ।